ਮਾਂ ਦਾ ਦਬਕਾ ਚੱਕ ਮੁੰਡਿਆ, ਵੇ ਮੈਨੂੰ ਰੇਸ਼ਮੀ ਰੁਮਾਲ ਵਾਂਗੂੰ ਰੱਖ ਮੁੰਡਿਆ। ਕਲਹਿਰੀ ਮੋਰ ਬੋਲਦਾ, ਲੈ ਨੀ ਮੋਰ ਬੋਲਦਾ, ਸੁਣ ਲੰਬੜਾਂ ਦਾ ਮੁੰਡਾ ਬੋਲੀ ਹੋਰ ਬੋਲਦਾ। ਬਾਗ ਲਵਾ ਲੈ, ਬੂਟਾ ਲਵਾ ਲੈ, ਵਿੱਚੇ ਲਵਾ ਲੈ ਅੰਬ ਜੱਟੀਏ, ਤੇਰਾ ਗਲਗਲ ਵਰਗਾ ਰੰਗ ਜੱਟੀਏ। ਉਸ ਦੌਰ ਵਿੱਚ ਜਵਾਨ ਹੋਏ ਹਰ ਪੰਜਾਬੀ ਨੇ ਇਹ ਗੀਤ ਰੱਜ ਕੇ ਸੁਣੇ, ਮਾਣੇ ਤੇ ਹੰਢਾਏ ਨੇ। ਦੋਸਤੋ, ਅੱਜ ਇਹਨਾਂ ਗੀਤਾਂ ਦੇ ਗੀਤਕਾਰ ਦੀ ਗੱਲ ਕਰੀਏ। ਇਹਨਾਂ ਗੀਤਾਂ ਦਾ ਗੀਤਕਾਰ ਹੈ ਲਾਲ ਸਿੰਘ ਲਾਲੀ। ਲਾਲੀ ਦਾ ਜਨਮ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਨਾਰੰਗਵਾਲ ਵਿੱਚ ਪਿਤਾ ਸ਼੍ਰੀ ਮਾਈ ਦਿੱਤਾ ਸਰਾਂ ਦੇ ਘਰ ਮਾਤਾ ਠਾਕਰੀ ਦੇਵੀ ਸਰਾਂ ਦੀ ਕੁੱਖੋਂ 5 ਅਕਤੂਬਰ 1943 ਨੂੰ ਹੋਇਆ। ਲਾਲ ਸਿੰਘ ਨੇ ਮੈਟ੍ਰਿਕ ਦੀ ਪੜ੍ਹਾਈ ਸਰਕਾਰੀ ਸਕੂਲ ਗੁੱਜਰਵਾਲ ਤੋਂ ਕੀਤੀ। ਲਾਲ ਸਿੰਘ ਦਾ ਵੱਡਾ ਭਰਾ ਅਜੀਤ ਪੰਛੀ ਗੀਤਕਾਰੀ ਵਿੱਚ ਪਹਿਲਾਂ ਹੀ ਮਕਬੂਲ ਹੋ ਗਿਆ ਸੀ, ਜਿਸ ਦੇ ਲਿਖੇ ਗੀਤ ਉਸ ਸਮੇਂ ਦੇ ਪ੍ਰਸਿੱਧ ਗਾਇਕ ਸ਼ਾਦੀ ਬਖਸ਼ੀ ਗਾ ਚੁੱਕੇ ਸਨ। ਗੌਰਤਲਬ ਹੈ ਕਿ ਅਜੀਤ ਪੰਛੀ ਦੇ ਲਿਖੇ ਤੇ ਸ਼ਾਦੀ ਬਖਸ਼ੀ ਦੇ ਗਾਏ ਉਹ ਰਿਕਾਰਡ ਅੱਜ ਵੀ ਲਾਇਬ੍ਰੇਰੀ ਵਿੱਚ ਮੌਜੂਦ ਹਨ। ਆਪਣੇ ਵੱਡੇ ਭਰਾ ਨੂੰ ਦੇਖ ਕੇ ਹੀ ਲਾਲੀ ਨੂੰ ਵੀ ਗੀਤਕਾਰੀ ਦੀ ਚੇਟਕ ਲੱਗੀ। ਲਾਲੀ ਦੇ ਲਿਖੇ ਗੀਤ ਰਮੇਸ਼ ਰੰਗੀਲਾ, ਸਵਰਨ ਲਤਾ, ਅਮੀਰ ਸਿੰਘ ਰਾਣਾ, ਰਿਸ਼ਪਾਲ ਰਸੀਲਾ, ਮੋਹਣੀ ਰਸੀਲਾ, ਹਾਕਮ ਬਖਤੜੀ ਵਾਲਾ, ਦਲਜੀਤ ਕੌਰ ਨੇ ਵੀ ਰਿਕਾਰਡ ਕਰਵਾਏ। ਦਸੰਬਰ 2022 ਨੂੰ ਅਮਰ ਗੀਤਾਂ ਦੇ ਰਚੇਤਾ ਲਾਲ ਸਿੰਘ ਲਾਲੀ ਸਦੀਵੀਂ ਵਿਛੋੜਾ ਦੇ ਗਏ।